ਦੇਖੋ ਮਿੱਤਰੋ, ਕਿੱਡਾ ਬੁਰਾ ਹਾਲ ਹੋਇਆ ਪਿਆ। ਦੇਖੋ ਵਿਚਾਰਾ ਨਰਮਾ ਵਾਹ ਰਿਹਾ ਯਾਰ ਹਨਾ, ਦੇਖ ਲਓ ਪੁੱਤਾਂ ਵਾਂਗੂ ਪਾਲ ਕੇ ਫਸਲ ਵਾਹੁਣੀ ਬਈ ਬਹੁਤ ਔਖੀ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਜੋ ਆਪਾਂ ਬਾਈ ਨਾਲ ਕਰਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera ਬਣਾ ਲਿਆ। ਲਓ ਵੀ ਮਿੱਤਰੋ, ਜਿਵੇਂ ਤੁਸੀਂ ਨਰਮਾ ਦੇਖ ਕੇ ਹਟੇ ਹੋ ਤੇ ਆ ਬਾਈ ਹੋਰਾਂ ਨਰਮਾ ਜਿਹੜਾ ਬਿਲਕੁਲ ਖਰਾਬ ਹੋ ਗਿਆ ਤੇ ਕਿਸਾਨਾਂ ਦਾ ਬਹੁਤ ਬੁਰਾ ਹਾਲ ਆ। ਕੀ ਹਾਲ ਆ ਬਾਈ?
ਵਧੀਆ ਬਾਈ।
ਹੋਰ ਬਾਈ?
ਵਧੀਆ।
ਜਮਾ ਚੜ੍ਹਦੀ ਕਲਾ। ਅੱਛਾ, ਕੀ ਗੱਲਬਾਤ ਹੋ ਗਈ ਬਾਈ?
ਇਹਨੂੰ ਮੱਛਰ ਸੀ ਬਾਈ ਚਿੱਟਾ।
ਅੱਛਾ, ਵੀ ਉਹਦੇ ਕਾਰਨ ਮਤਲਬ ਜਮੀ
ਹਾਂ, ਵੀ ਮੱਛਰ ਫਿਰ ਮਰੀ ਨਹੀਂ, ਦੋ ਸਪਰੇਆਂ ਕਰਤੀਆਂ ਸੀ।
ਅੱਛਾ, ਦੋਨੇ ਸਪਰੇਆਂ ਦੇ ਨਾਲ ਮਾਲਾ ਕੋਈ ਫਰਕ ਨਹੀਂ ਪਿਆ?
ਪੂਰਾ ਫਰਕ ਨਹੀਂ।
ਠੀਕ ਆ, ਕਿਹੜਾ ਵੀ ਸੀ ਬਾਈ?
ਸੱਤ ਸੌ ਤਿਹੱਤਰ ਸੀ।
ਅੱਛਾ, ਪਹਿਲਾਂ ਵੀ ਲਾਉਂਦੇ ਸੀ ਇਹ?
ਲਾਉਂਦੇ ਤਾਂ ਪਹਿਲਾਂ ਵੀ ਸੀ, ਆ ਹੁਣ ਦੋ ਸਾਲ ਦਾ ਨਹੀਂ ਹੋਇਆ।
ਦੋ ਸਾਲ ਜਮੀ ਨਹੀਂ ਹੋਇਆ?
ਨਾ, ਪੂਰਾ ਨਹੀਂ ਹੋਇਆ।
ਠੀਕ ਆ, ਕਿਆ- ਕਿੰਨੀ ਕਿੰਨੀ ਜਗ੍ਹਾ 'ਚ ਬੀਜਿਆਗਾ?
ਇਹਦਾ ਡੇਢ ਕਿੱਲਾ ਸੀ।
ਡੇਢ ਦਾ ਡੇਢ ਬਸ ਐਵੇਂ ਉਕਰੀ ਗਿਆ।
ਹਾਂ, ਬਾਤ ਆ ਬਾਈ ਬਸ ਇਹ।
ਠੀਕ ਆ, ਤੇ ਹੋਰ ਬਾਈ ਫਿਰ ਕੀ ਕਹਿਣਾ ਚਾਹੁੰਦੇ ਫਿਰ, ਹੋਰ ਮੰਗ?
ਮੰਗ ਤਾਂ ਹੁਣ ਬਾਈ ਕੀ ਹੈ, ਬਾਤ ਆ ਬਸ, ਹੋਰ ਕੀ।
ਬਾ ਹੋਰ ਕੋਈ ਮੰਗ ਨਹੀਂ ਗੀ?
ਮੰਗ ਤਾਂ ਹੁਣ ਕੋਈ ਜਦੋਂ ਬੀਜ ਚੰਗੇ ਆਉਣ ਤਾਂ ਮਾੜਾ ਮੋਟਾ ਫਰਕ ਪੈ ਜਾਂਦਾ, ਨਹੀਂ ਨਰਮਾ ਹੁਣ ਤਾਂ ਨਹੀਂ, ਮੁਸ਼ਕਲ ਹੈ।
ਠੀਕ ਆ, ਨਹੀਂ ਉਹ ਤੁਹਾਡਾ ਮਨ ਕਹਿੰਦਾ ਵੀ ਜੇ ਬੀਜ ਚੰਗਾ ਆਵੇ ਫਿਰ ਅਸੀਂ ਬੀਜਾਂਗੇ ਵੀ ਮਤਲਬ।
ਫਿਰ ਤਾਂ ਅਸੀਂ ਹੋਰ ਵੀ ਬੀਜ ਲਏ, ਦਸ ਕਿੱਲੇ ਪੰਦਰਾਂ ਬੀਜਦੇ ਰਹੇ ਹਾਂ ਪਹਿਲਾਂ।
ਦਸ ਅੱਛਾ, ਪਹਿਲਾਂ ਬੀਜ ਰਹੇ ਹੋ?
ਵੀਹ ਕਿੱਲੇ ਬੀਜਦੇ ਰਹੇ ਹਾਂ।
ਠੀਕ ਆ।
ਪਰ ਜਦੋਂ ਹੁਣ ਉਹ ਹਟ ਗਿਆ ਹੁਣ।
ਠੀਕ ਆ।
ਹੁਣ ਡੇਢ ਕਿੱਲੇ ਤੇ ਆ ਕੇ ਇਹ ਵੀ ਨਹੀਂ ਹੋਇਆ।
ਠੀਕ ਆ।
ਹੁਣ ਫਿਰ ਵਾਹੁਣਾ ਪੈ ਗਿਆ ਇਹ।
ਅੱਛਾ, ਤੇ ਇਹਨਾਂ ਨੇ ਬਾਈ ਸਾਰਾ ਬਾਈ ਉਹਨਾਂ ਨੇ ਬਾਤ ਆ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਦੁੱਖ ਬਹੁਤ ਆ ਬਾਈ ਹਨਾ। ਤੇ ਮਸਾਂ ਇਹ ਕਿੰਨੇ ਕਿੰਨਾ ਟਾਈਮ ਹੋ ਗਿਆ ਸੀ?
ਬਾਈ, ਪਿਆ ਸੀ ਹੁਣ ਇਹ।
ਅੱਛਾ, ਕਿੰਨਾ ਟਾਈਮ ਹੋ ਗਿਆ ਸੀ ਬੀਜੇ ਨੂੰ?
ਬੀਜਣ ਤਾਂ ਇਹਨੂੰ ਹੋ ਗਏ ਸੀ, ਮੰਨ ਅਪ੍ਰੈਲ ਦਾ ਬੀਜਿਆ ਸੀ।
ਅੱਛਾ।
ਤੀਹ ਅਪ੍ਰੈਲ ਦਾ।
ਠੀਕ ਆ।
ਹੁਣ ਆਇਆ ਤਾਂ ਸਪਰੇਅ ਤੇ ਫਿਰ ਮੱਛਰ ਹੀ ਨਹੀਂ ਮਰਿਆ।
ਠੀਕ ਆ।
ਬੁਰਾ ਹਾਲ ਆ ਨਰਮੇ ਦਾ, ਕਿਤੇ ਹੋਰ ਵੀ ਕਿਤੇ ਖਰਾਬ ਹੀ ਹੈ ਢਾਂਚਾ ਤਾਂ।
ਠੀਕ ਆ ਬਾਈ।
ਹੁੰਦਾ ਨਹੀਂ।
ਤੇ ਲਓ ਵੀ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਹ ਦੇਖੋ ਬਾਈ, ਕਿਸਾਨਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਨਰਮਾ ਵਿਚਾਰੇ ਨੇ ਵਧੀਆ ਬੀਜਿਆ ਸੀਗਾ ਤੇ ਪਹਿਲਾਂ ਵੀ ਮੈਂ ਦੇਖ ਕੇ ਗਿਆਗਾ। ਤੇ ਕਰ ਦਿਓ ਸ਼ੇਅਰ, ਧੰਨਵਾਦ ਜੀ। ਦੇਖੋ ਮਿੱਤਰੋ, ਨਰਮੇ ਦਾ ਬਿਲਕੁਲ ਜਮਾ ਬੁਰਾ ਹਾਲ ਹੋ ਗਿਆ ਬਾਈ। ਨਰਮਾ ਜਿਹੜਾ ਬਾਹਰ ਰਿਹਾ, ਬਾਈ ਕਹਿੰਦਾ ਮੈਂ ਦੋ ਤਿੰਨ ਵਾਰ ਕਹਿੰਦਾ ਕਿ ਦਵਾਈ ਕੀਤੀ ਆ, ਪਰ ਫਿਰ ਵੀ ਜਿਹੜਾ ਕੋਈ ਇਹਨੂੰ ਫਰਕ ਨਹੀਂ ਪਿਆ। ਦੇਖੋ, ਤੇ ਸਾ ਹਾਰ ਕੇ ਵਿਚਾਰੇ ਨੂੰ ਵਾਹੁਣਾ ਪੈ ਗਿਆ। ਤੇ ਬਾਕੀ ਹੁਣ ਬਾਈ ਹੋਰੀ ਆਪਣੇ ਨਾਲ ਹੀ ਖੜੇ ਆ ਤੇ ਉਹਨਾਂ ਨਾਲ ਗੱਲਬਾਤ ਕਰਵਾਵਾਂਗੇ। ਯਾਰ ਕਿਸਾਨ ਕਿੱਧਰ ਜਾਣਗੇ ਹਨਾ? ਤੇ ਕਿਸਾਨ ਭਰਾਵਾਂ ਦਾ ਬਾਈ ਕੁਛ ਨਹੀਂ ਵਿਚਾਰਿਆਂ ਦਾ। ਦੇਖੋ, ਇੰਨੀ ਮਿਹਨਤ ਨਾਲ ਬਾਈ ਨੇ ਨਰਮਾ ਬੀਜਿਆ ਸੀਗਾ ਹਨਾ, ਤੇ ਭੋਰਾ ਵੀ ਮਤਲਬ ਕੋਈ ਵੀ ਫਾਇਦਾ ਨਹੀਂ ਹੋਇਆ। ਦਵਾਈਆਂ ਵੀ ਵਿਚਾਰੇ ਨੇ ਦੋ ਤਿੰਨ ਕੀਤੀਆਂ, ਤੁਸੀਂ ਦੇਖ ਸਕਦੇ ਹੋ ਮਿੱਤਰੋ। ਤੇ ਹੁਣ ਵਿਚਾਰਾ ਬਾਹਰ ਰਿਹਾ, ਬਹੁਤ ਯਾਰ ਔਖਾ ਹੁੰਦਾ ਬਾਈ ਜਦੋਂ ਹੱਥੀਂ ਪਾਲ ਕੇ ਫਸਲ ਨੂੰ ਹਨਾ ਵਾਹੁਣਾ, ਆਪ ਹੀ ਬੀਜ ਕੇ ਆਪ ਹੀ ਵਾਹੁਣਾ ਬਾਈ ਹਨਾ, ਤੇ ਕਿੰਨਾ ਯਾਰ ਔਖਾ ਹੁੰਦਾ ਕਿਸਾਨ ਬੰਦੇ ਨੂੰ ਹਨਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਤੇ ਉਹ ਕਹਿੰਦੇ ਹੁੰਦੇ ਨਾ ਵਿਚਾਰੇ ਇੰਨੀ ਮਿਹਨਤ ਕੀਤੀ ਆ, ਪਰ ਸੱਚੀ ਯਾਰ। ਤੇ ਬਾਈ ਕਹਿੰਦਾ ਆਪਾਂ ਹੁਣ ਵੀਡੀਓ ਪਾਉਣੀ ਆ, ਕਹਿੰਦਾ ਵੀ ਅੱਜ ਤੋਂ ਬਾਅਦ ਆਪਾਂ ਨਰਮਾ ਜਿਹੜਾ ਬੀਜਣਾ ਬਿਲਕੁਲ ਬੰਦ ਕਰ ਦਿਆਂਗੇ। ਕਹਿੰਦਾ ਅਸੀਂ ਬੀਜਿਆ ਸੀ, ਚੱਲ ਕੋਈ ਗੱਲ ਨਹੀਂ, ਕਹਿੰਦਾ ਚੱਲ ਥੋੜ੍ਹਾ ਬਹੁਤ ਜ਼ਰੂਰੀ ਹੈ ਕਹਿੰਦਾ ਹਨਾ ਚਲੋ। ਤੇ ਆਹ ਤੁਸੀਂ ਦੇਖ ਸਕਦੇ ਹੋ ਮਿੱਤਰੋ, ਸਾਰਾ ਵਿਚਾਰੇ ਨੂੰ ਵਾਹੁਣਾ ਪੈ ਗਿਆ। ਤੇ ਬਾਕੀ ਆਪਾਂ ਗੱਲਬਾਤ ਕਰਦੇ ਆਂਗੇ, ਮਤਲਬ ਬਾਈ ਨੇ ਕਿੱਲਾ ਬੀਜਿਆ ਸੀ ਜਾਂ ਡੂਢ ਕਿੱਲਾ ਬੀਜਿਆ ਸੀਗਾ, ਸਾਰੀ ਗੱਲਬਾਤ ਆਪਾਂ ਪ੍ਰੋਪਰ ਕਰਦੇ ਹਾਂ। ਸੋ ਵੀਡੀਓ ਨੂੰ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਆਹ ਦੇਖੋ ਯਾਰ, ਬਹੁਤ ਔਖਾ ਹੋ ਗਿਆ। ਤੇ ਹੁਣ ਦੱਸੋ ਬਾਈ ਕੋਈ ਹੱਲ ਨਹੀਂ ਵੀਰ ਕੋਲ। ਤੇ ਹੁਣ ਕੱਲਾ ਝੋਨਾ ਇਹਦੇ ਵਿੱਚ ਲਾਉਣਗੇ ਮੈਨੂੰ ਲੱਗਦਾ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂਗੇ ਤੇ ਕੀ ਗੱਲਬਾਤ ਹੈਗੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਭੈਣ ਭਰਾ ਤੱਕ ਪਹੁੰਚ ਸਕੇ। ਤੇ ਹੋਰ ਵੀ ਬਾਈ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਹਨਾ। ਤੇ ਵੈਸੇ ਹੁਣ ਨਰਮਾ ਬਹੁਤ ਘੱਟ ਬੀਜੇ ਤੇ, ਪਰ ਆ ਬਾਈ ਨੇ ਸੱਚੀ ਯਾਰ ਬਹੁਤ ਮੈਨੂੰ ਬਹੁਤ ਦੁੱਖ ਲੱਗਿਆ ਜਦੋਂ ਬਾਈ ਕੋਲ ਗਏ ਤੇ ਬਹੁਤ ਮੁਸ਼ਕਲ ਦੇ ਨਾਲ ਤੇ ਬਾਈ ਨੂੰ ਆ ਤੁਸੀਂ ਦੇਖ ਸਕਦੇ ਹੋ ਯਾਰ, ਬਹੁਤ ਬੁਰਾ ਹਾਲ ਹੋਇਆ ਪਿਆ। ਕੀ ਕਰੂਗਾ ਕਿਸਾਨ ਯਾਰ ਨਾ। ਤੇ ਚਲੋ ਠੀਕ ਹੈ ਮਿੱਤਰੋ, ਹੁਣ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਧੰਨਵਾਦ, ਸਤਿ ਸ਼੍ਰੀ ਅਕਾਲ।
ਇੱਥੋਂ ਦਾ ਰੇਂਜ ਚਕਾ ਦੇਣਾ ਮਾੜੀ ਜਿਹੀ ਹਨਾ, ਵੱਟ ਬਣਾ ਦੇਣਾ। ਮਾੜੇ ਮਾੜੇ ਆ ਵੀ ਛਾਂਗ ਦੇ ਓਏ ਨਾਲ, ਉਹ ਦਾਤੀ ਨਾਲ ਵੱਢਦੇ।